ਪਹਿਲਾਂ ਕਿਹਨੂੰ ਮੰਨਦੇ ਹੁੰਦੇ ਸੀ ਤੁਸੀਂ?
ਅਸੀਂ ਗੁਰੂ ਗ੍ਰੰਥ ਨੂੰ ਮੰਨਦੇ।
ਗੁਰਦੁਆਰਾ ਸਾਹਿਬ ਨੂੰ। ਤੇ ਇਹ ਫਿਰ ਤੁਸੀਂ ਮਤਲਬ ਹੁਣ ਧਰਮ ਪਰਿਵਰਤਨ ਕਰ ਲਿਆ?
ਹਾਂਜੀ।
ਕਿਹਨਾਂ ਦੇ ਕਹਿਣ ਕਿਹਨਾਂ ਦੇ ਕਹਿਣ ਤੇ?
ਪ੍ਰੋਬਲਮ ਸਾਡੇ ਹਾਂਜੀ।
ਕਿਹਨਾਂ ਦੇ ਕਹਿਣ ਤੇ ਧਰਮ ਪਰਿਵਰਤਨ?
ਪ੍ਰੋਬਲਮ ਸਾਡੇ ਘਰ 'ਚ ਵੈਸੇ ਲੜਾਈ ਝਗੜਾ ਬਹੁਤ ਚੱਲਦਾ ਸੀਗਾ ਕਰਕੇ ਇਹ ਅਸੀਂ ਤਾਂ ਨਹੀਂ, ਉਹਨਾਂ ਨੂੰ ਪਾਦਰੀ ਹੋਣਾ ਨੂੰ ਦਿੱਤਾ ਸੀ।
ਹੈਂ? ਅੱਛਾ। ਹੈਂ?
ਪਾਦਰੀ ਹੋਣਾ ਨੂੰ ਦਿੱਤਾ।
ਨਹੀਂ ਨਹੀਂ, ਤੇ ਰੱਖੇ ਕੌਣ ਆਇਆ?
ਨਹੀਂ, ਪਾਦਰੀ ਨੂੰ ਦਿੱਤਾ ਤਾਂ ਤੁਸੀਂ, ਪਰ ਜੇ ਤੁਸੀਂ ਮੰਨ ਲਓ ਕਰਨਾ ਹੈ, ਤੁਸੀਂ ਗੁਰਦੁਆਰਾ ਸਾਹਿਬ ਦੇ ਦਿੰਦੇ, ਤੁਸੀਂ ਐਵੇਂ ਬੇਅਦਬੀ ਨਹੀਂ ਨਾ ਕਰਨੀ।
ਬਾਹਰ ਭੇਜੋ ਜਰਾ ਉਹਨਾਂ ਨੂੰ।
ਭੇਜਿਆ ਹੀ ਭਾਈ ਨੂੰ।
ਹੈ ਨਹੀਂ, ਉਹ ਬੁਲਾ ਰਹੇ ਆ।
ਬੁਲਾਓ।
ਹੈ ਨਹੀਂ ਘਰੇ, ਬੁਲਾਉਂਦੇ ਪਏ ਆ।
ਕਿੱਥੇ ਗਏ?
ਉਹ ਕੰਮ ਗਏ।
ਹੈ?
ਕੰਮ ਗਏ, ਹੈ ਨਹੀਂ, ਆ ਕੇ ਵੇਖ ਲਓ ਭਾਵੇਂ।
ਬੁਲਾਓ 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 ਬੁਲਾਓ, ਜਲਦੀ ਬੁਲਾਓ ਜਰਾ।
ਨੰਬਰ ਲੈ ਲਓ ਯਾਰ।
ਪਹਿਲਾਂ ਕਿਹਨੂੰ ਮੰਨਦੇ ਹੁੰਦੇ ਸੀ ਤੁਸੀਂ?
ਅਸੀਂ ਗੁਰੂ ਗ੍ਰੰਥ ਨੂੰ ਮੰਨਦੇ।
ਗੁਰਦੁਆਰਾ ਸਾਹਿਬ ਨੂੰ। ਤੇ ਇਹ ਫਿਰ ਤੁਸੀਂ ਮਤਲਬ ਹੁਣ ਧਰਮ ਪਰਿਵਰਤਨ ਕਰ ਲਿਆ?
ਹਾਂਜੀ।
ਕਿਹਨਾਂ ਦੇ ਕਹਿਣ ਕਿਹਨਾਂ ਦੇ ਕਹਿਣ ਤੇ?
ਪ੍ਰੋਬਲਮ ਸਾਡੇ ਹਾਂਜੀ।
ਕਿਹਨਾਂ ਦੇ ਕਹਿਣ ਤੇ ਧਰਮ ਪਰਿਵਰਤਨ?
ਪ੍ਰੋਬਲਮ ਸਾਡੇ ਘਰ 'ਚ ਵੈਸੇ ਲੜਾਈ ਝਗੜਾ ਬਹੁਤ ਚੱਲਦਾ ਸੀਗਾ ਕਰਕੇ।
ਹੈਂ? ਅੱਛਾ। ਨਹੀਂ, ਕਾਹਦੇ ਕਰਕੇ ਚੱਲਦਾ ਇਹ ਲੜਾਈ ਝਗੜਾ?
ਵੈਸੇ ਘਰੇਲੂ ਲੜਾਈ ਝਗੜਾ ਬਹੁਤ ਚੱਲਦਾ।
ਹੁਣ ਠੀਕ ਹੋ ਜਾਏਗਾ ਝਗੜਾ?
ਹੁਣ ਕਿਹੜੇ ਧਰਮ ਨੂੰ ਮੰਨਦੇ?
ਇੱਕ ਮੇਰੀ ਗੱਲ ਦੱਸੋ, ਕਿਹਦੇ ਕਹਿਣ ਤੇ ਕੀਤਾ ਤੁਸੀਂ ਧਰਮ ਪਰਿਵਰਤਨ? ਕਿਸੇ ਨੇ ਤੁਹਾਨੂੰ ਕਿਹਾ ਹੈ ਵੀ ਇਸ ਤਰ੍ਹਾਂ ਇਸ ਤਰ੍ਹਾਂ ਰਲ ਜਾਓ, ਫਿਰ ਤੁਹਾਡਾ ਝਗੜਾ ਸਹੀ
ਨਹੀਂ, ਉਹ ਤਾਂ ਅਸੀਂ ਆਪਦੀ ਮਰਜ਼ੀ ਨੇ ਚਲੋ ਕੀਤਾ, ਪਹਿਲਾਂ ਵੀ ਮਰਜ਼ੀ ਨੇ ਚਲੋ ਸਾਰਾ
ਨਹੀਂ, ਕੋਈ ਗੱਲ ਕਰ ਲੈਣੇ ਪਰ ਛੁੱਟ ਕੇ ਨਹੀਂ ਨਾ।
ਉਹ ਤੁਹਾਡੇ ਬਾਬਾ ਜੀ ਦੇ ਸਾਨੂੰ ਰੱਖਣੇ ਆ, ਗਲਤੀ ਨਾਲ ਸੁੱਟ ਬੈਠੇ, ਸਾਨੂੰ ਪਤਾ ਬਾਬਾ ਜੀ, ਮੈਂ ਤਾਂ ਮੰਨਦਾ ਹਾਂ, ਮੈਂ ਤਾਂ ਕਰ ਸ਼ੁਰੂ ਤੋਂ ਮੋਨਾ ਹੀ ਬਾਬਾ ਜੀ।
ਭਾਜੀ ਭਾਜੀ ਥੋੜੇ ਪਿੱਛੇ ਹੋ।
ਹੈਂ?
ਮੈਂ ਸ਼ੁਰੂ ਤੋਂ ਮੋਨਾ ਹੀ ਮੈਂ।
ਯਾਰ, ਮੈਨੂੰ ਇਹ ਸਵਾਲ ਨਹੀਂ ਹੈਗਾ ਮੋਨੇ ਦਾ। ਤੂੰ ਪਹਿਲਾਂ ਦੱਸ, ਉੱਥੇ ਉਹ ਆਪਣਾ ਸਰੂਪ ਉੱਥੇ ਕਿਉਂ ਰੱਖ ਕੇ ਆਇਆ?
ਉਹ ਰੱਖ ਮੈਂ ਰੱਖੇ ਜੀ।
ਹੈਂ? ਕਿਵੇਂ?
ਮੈਂ ਰੱਖੇ ਬਾਬਾ ਜੀ।
ਤੂੰ ਰੱਖੇ ਨੇ?
ਨਹੀਂ, ਮੈਂ ਨਹੀਂ ਰੱਖੇ ਬਾਬਾ ਜੀ।
ਕਿਹਨੇ ਰੱਖੇ ਆ?
ਮੈਂ ਤਾਂ ਮੋਨਾ, ਸ਼ੁਰੂ ਤੋਂ ਮੋਨਾ ਮੈਂ ਤਾਂ।
ਕਿੰਨੇ ਸੁੱਟੇ ਉੱਥੇ?
ਸ੍ਰੀ ਸਾਹਿਬ ਇਹ ਸਾਰੇ
ਤੂੰ ਦੱਸ।
ਆਹ ਮੁੰਡਾ
ਮੈਂ ਤਾਂ ਮੋਨਾ ਸ਼ੁਰੂ ਤੋਂ।
ਸਾਹ ਦੇ ਵਿੱਚ ਨੇ ਸਾਰਾ ਕੁਝ ਵਿੱਚ ਹੈ। ਉਹਦੇ ਵਿੱਚ ਬੈਨਾਂ ਰੱਦ ਕੀਤੀ, ਤੁਸੀਂ ਉੱਥੇ ਫੜ ਕੇ ਆਏ ਕੂੜੇ ਢੇਰ ਤੇ। ਇਹ ਚੰਗਾ ਕੀਤਾ ਕੰਮ? ਇਹ ਕੰਮ ਤਾਂ ਚੰਗਾ ਕੀਤਾ ਹੈ?
ਜੇ ਤੂੰ ਮੰਨ ਕੇ ਧਰਮ ਪਰਿਵਰਤਨ ਕਰਨਾ ਸੀ, ਤੂੰ ਉੱਥੇ ਅ, ਗੁਰਦੁਆਰਾ ਸਾਹਿਬ ਆ ਗੁਰੂ ਘਰ ਤੁਹਾਡੇ ਨਾਲ ਹੈ।
ਗੁਰੂ ਸਾਹਿਬ ਜਾ ਧਰਮ ਪਰਿਵਰਤਨ ਕਰੋ, ਅਸੀਂ ਤੈਨੂੰ ਰੋਕਦੇ ਨਹੀਂ।
ਤੇਰਾ ਨਾਂ ਕੀ ਪੂਰਾ?
ਗਲਤੀ ਹੋ ਗਈ ਬਾਬਾ ਜੀ, ਚਲੋ।
ਗਲਤੀ ਹੋ ਗਈ।
ਮੈਂ ਮੰਨਦਾ, ਮੈਂ ਨਹੀਂ ਰੱਖੀ। ਗਲਤੀ ਮੰਨਦਾ, ਸਾਡੀ ਗਲਤੀ ਹੋਈ ਹੈ, ਬਾਕੀ ਚਲੋ।
ਗਲਤੀ ਤਾਂ ਹੋਈ, ਪਰ ਇਹ ਜਿਹੜੀ ਇੰਨੀ ਇੰਨੀ ਘਟ- ਘਟਨਾ ਵਾਪਰ ਗਈ, ਇਹਨੇ ਲਾ ਕੇ ਰੱਖਦੇ ਪੰਜਾਬ ਨੂੰ। ਉੱਥੇ ਮੈਂ ਚੱਲ ਗੁਰਦੇ ਉੱਥੇ।
ਇੱਕ ਮਿੰਟ ਬਾਈ, ਓਏ ਮੈਂ ਰੱਖੇ, ਮੈਂ ਰੱਖਿਆ ਬਾਬਾ ਜੀ, ਮੈਂ ਨਹੀਂ ਰੱਖਿਆ ਯਾਰ, ਮੈਂ ਨਹੀਂ ਰੱਖਿਆ ਬਾਬਾ ਜੀ, ਮੈਂ
ਨਹੀਂ, ਪਾਦਰੀ ਨੇ ਰੱਖਿਆ ਇਹਨਾਂ ਨੇ।
ਪਾਦਰੀ ਬੁਲਾਓ, ਜਿਹੜੇ ਪਾਦਰੀ ਰੱਖੇ ਉਹ ਵੀ ਬੁਲਾਓ। ਪਾਦਰੀ ਬੁਲਾਓ, ਬੁਲਾ ਤੇ ਪਾਦਰੀ, ਪਾਦਰੀ ਬੁਲਾਓ ਆਪਦਾ।
ਕਾਨੂੰਨੀ ਕਾਰਵਾਈ ਕਰੋ ਤੁਸੀਂ।
ਇਹਨੇ ਵੱਡੋ, ਇਹਦੇ ਗੁੱਟ ਦੋਵੇਂ।
ਗਲਤੀ ਬੁਲਾ ਦੇ,
ਪਾਦਰੀ ਨੂੰ ਬੁਲਾ। ਇੱਧਰ ਆ, ਬਾਹਰ ਆ, ਇੱਧਰ ਆ। ਉਰੇ ਲਿਆ, ਬਾਹਰ ਲਿਆ ਇੱਧਰ ਇਹਨੂੰ। ਇਹਨੂੰ ਦੱਸੀਏ, ਪਾਦ- ਪਾਦਰੀ ਬੁਲਾ ਆਪਦਾ। ਪਾਦਰੀ, ਪਾਦਰੀ ਬੁਲਾਓ, ਬੁਲਾਓ ਪਾਦਰੀ, ਪਾਦਰੀ ਬੁਲਾਓ, ਪਾਦਰੀ।
ਮੰਨਿਆ ਆਪ ਇਹਨੇ ਸੱਟਿਆ ਹੈ, ਮੰਨ ਗਿਆ। ਸੱਟਿਆ ਵਾ ਉਹ ਆਪ ਸੱਟਿਆ, ਉਹਨੇ ਮੁੰਡੇ ਨੇ ਸੱਟਿਆ, ਮੰਨ।
ਕੀ ਗੱਲ ਹੋ ਗਈ ਹੈ?
ਉਹਨਾਂ ਪਾਦਰੀ ਨੂੰ ਸਾਨੂੰ ਤਾਂ ਇਹ ਵੀ ਨਹੀਂ ਪਤਾ ਨਾਲ ਲੈ ਕੇ ਗਏ ਕਿੱਥੇ ਦਿੱਤਾ।
ਕਿਹੜਾ ਸਮਾਨ ਸਿੱਟਿਆ ਸੀਗਾ? ਕਿਹੜਾ ਬਾਈ ਸਮਾਨ ਸਿੱਟਿਆ ਸੀ?
ਉਹ ਜਿਹੜੇ
ਕਰ ਲੈਂਦੇ, ਕੋਈ ਗੱਲ ਨਹੀਂ, ਅਸੀਂ ਨਹੀਂ ਰੋਕਦੇ, ਪਰ ਜਿਹੜੀ ਇੰਨੀ ਮਦਦ ਕੀਤੀ ਇਹ ਗੁਰਦੁਆਰਾ ਸਾਹਿਬ ਪਹੁੰਚਾ ਦਿੰਦੇ, ਸਰੂਪ ਗੁਰਦੁਆਰਾ ਸਾਹਿਬ ਪਹੁੰਚਾਉਂਦੇ, ਗੁਟਕਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚਾ ਦਿੰਦੇ, ਸਾਨੂੰ ਕੋਈ ਇਤਰਾਜ਼ ਨਹੀਂ।
ਇਹਨਾਂ ਇਹਨਾਂ ਦੇ ਘਰ ਦੇ ਅ, ਕੁਛ ਲੱਗੇ ਹੀ ਗੁਰੂ ਘਰ ਹੈਗਾ, ਉੱਥੇ ਜਾ ਕੇ ਸੋਹਣੇ ਤਰੀਕੇ ਨਾਲ ਰੱਖੋਗੇ, ਕੋਈ ਗੱਲ ਨਹੀਂ, ਖਸਮਾਂ ਨੂੰ ਖਾਣ ਗੁਰੂ ਘਰ ਦਾ ਕਰੀ ਜਾਣ।
ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਆਉਣ।
ਨਹੀਂ ਕਰ ਸਕਦੇ, ਨਹੀਂ ਕਰ ਸਕਦੇ।
ਇਹ ਥੋੜੀ ਵੀ ਤੁਸੀਂ ਆ ਵੇਖੋ ਕਿੱਥੇ ਕੂੜੇ ਚੁੱਕ ਕੇ ਲਿਆਏ ਅਸੀਂ। ਆਹ ਦੇਖੋ, ਇੱਧਰ ਦੇਖੋ ਆ ਕੀ ਕੁਛ ਹੈਗਾ।
ਇੱਜ਼ਤ ਮਾਨ ਨਾਲ ਗੁਰਦ- ਗੁਰਦੁਆਰਾ ਸਾਹਿਬ ਪਹੁੰਚਾ ਦਿੰਦੇ ਜਿਹੜਾ ਨਾ ਇੱਜ਼ਤ ਮਾਨ।
ਸਾਨੂੰ ਨਾ ਇੱਕ ਚੀਜ਼ ਹੈਗਾ, ਸਾਨੂੰ ਪਾਦਰੀ ਮਿਲਾਓ ਜਿਹੜਾ ਤੁਹਾਨੂੰ ਪਾਦਰੀ ਕਹਿੰਦਾ ਨਾ ਉਹਦਾ ਗੁੱਟ ਵੱਢੀਏ, ਜਿਹੜਾ ਤੁਹਾਨੂੰ ਕਹਿੰਦਾ ਜਿਹੜਾ ਇਹੋ ਜਿਹਾ ਕੰਮ ਕਰੋ।
ਬੁਲਾ ਦੇ ਉਹਨੂੰ ਚਾਹੀਦਾ ਸੀਗਾ ਤੁਹਾਨੂੰ ਕਹਿੰਦਾ ਵੀ ਇੱਜ਼ਤ ਮਾਨ ਨਾਲ ਗੁਰਦੁਆਰਾ ਸਾਹਿਬ ਛੱਡ ਆਓ, ਜਿਹੜਾ ਨਾ ਤੁਹਾਨੂੰ ਛੱਡਣਾ ਚਾਹੀਦਾ ਹੈ।
ਇਹ ਵਿਆਹ ਇਹ ਇਹ ਚੀਜ਼ਾਂ ਕਰਕੇ ਤੁਸੀਂ।
ਤੁਸੀਂ ਨਹੀਂ ਜਾਣਾ ਸੀ, ਸਾਨੂੰ ਸਾਨੂੰ ਕਹਿ ਦਿੰਦੇ, ਗ੍ਰੰਥੀ ਸਿੰਘ ਨੂੰ ਕਹਿ ਦਿੰਦੇ, ਉਹ ਆ ਕੇ ਲੈ ਜਾਂਦਾ ਜਿਹੜਾ ਨਾ।
ਨਹੀਂ, ਅਸੀਂ ਛੱਡ ਆਉਂਦੇ ਜਾਂ ਸਾਨੂੰ ਦੇ ਦਿਓ, ਅਸੀਂ ਛੱਡ।
ਚਲੋ ਕੋਈ ਨਹੀਂ, ਵੇਟ ਕਰ ਲਓ, ਦੋ ਮਿੰਟ ਵੇਟ ਕਰ ਲਓ। ਕਹਿੰਦੇ ਸੱਚ। ਇਹ ਜੀ ਸਾਡੇ ਪਿੰਡ ਤੋਂ ਬਾਹਰ, ਸਾਡੇ ਨਾ ਪਿੰਡ ਹਾਕੇ ਵਾਲੇ ਦਾ ਸਾਡਾ ਪਿੰਡ ਹੈ। ਇੱਥੋਂ ਥੋੜਾ ਚੜ੍ਹਦੇ ਵਾਲੇ ਪਾਸੇ ਜਿਹੜਾ ਅੱਧਾ ਕਿਲੋਮੀਟਰ ਤੇ ਨਾ ਸੀਵਰੇਜ ਦਾ ਢੱਕਣ ਹੈ,
ਅੱਛਾ ਜੀ।
ਸੀਵਰੇਜ ਦਾ ਢੱਕਣ ਹੈ, ਉਹਦੇ ਉੱਤੇ ਜਿਹੜਾ ਨਾ ਤੋੜਾ ਰੱਖਿਆ ਪਿਆ ਸੀਗਾ। ਉਹਦੇ ਵਿੱਚ ਫਿਰ ਜਦੋਂ ਅਸੀਂ ਸਾਡੇ ਪਿੰਡ ਦੇ ਮੁੰਡੇ ਨੇ ਵੇਖਿਆ ਨਾ ਵੀ ਇਹ ਕੀ ਪਿਆ ਹੈ, ਉਹਨੇ ਜਦੋਂ ਵੇਖਿਆ ਵੀ ਵਿੱਚ ਇਹ ਧਾਰਮਿਕ ਸਮੱਗਰੀ ਸਾਰੀ ਹੈ, ਗੁਟਕਾ ਸਾਹਿਬ ਹੈ, ਬੇਅਦਬੀ ਕੀਤੀ ਗਈ ਹੈ। ਉਹ ਉੱਥੇ ਚੁੱਕ ਕੇ ਨਾ ਜਿਹੜਾ ਨਾ ਉਹ ਗ੍ਰੰਥੀ ਸਿੰਘ ਨੂੰ ਉਹਨੇ ਦੱਸਿਆ, ਗ੍ਰੰਥੀ ਸਿੰਘ ਨਾਲ ਗਿਆ ਤੇ ਚੁੱਕ ਕੇ ਗੁਰਦੁਆਰਾ ਸਾਹਿਬ ਲੈ ਆਇਆ, ਜਿਹੜਾ ਕਿ ਹੁਣ ਤੁਹਾਨੂੰ ਸਾਰਾ ਖੋਲ੍ਹ ਕੇ ਦਿਖਾਇਆ ਹੈ, ਜਿਹਦੇ ਵਿੱਚ ਸੁਖਮਨੀ ਸਾਹਿਬ ਦਾ ਗੁਟਕਾ ਹੈ, ਨਿਤਨੇਮ ਦਾ ਗੁਟਕਾ ਹੈ, ਹੋਰ ਧਾਰਮਿਕ ਪੁਸਤਕਾਂ ਨੇ, ਸ੍ਰੀ ਸਾਹਿਬ ਹੈ, ਹੋਰ ਧਾਰਮਿਕ ਸਮੱਗਰੀ ਕਾਫੀ, ਗੁਰੂ ਨਾਨਕ ਸਾਹਿਬ ਦੀਆਂ ਫੋਟੋ ਨੇ, ਬਾਬਾ ਦੀਪ ਸਿੰਘ ਦੀ ਫੋਟੋ ਹੈ, ਗੁਰੂ ਗੋਬਿੰਦ ਸਿੰਘ ਦੀਆਂ ਫੋਟੋ ਨੇ, ਹਿੰਦੂ ਦੇਵੀ ਦੇਵਤਿਆਂ ਦੀਆਂ ਫੋਟੋ ਨੇ, ਜਿਹੜੀ ਕਿ ਇਹਨਾਂ ਨੇ ਬੇਅਦਬੀ ਕੀਤੀ ਏ। ਵਿੱਚ ਇਹਨਾਂ ਦੇ ਨਾ ਪਰਿਵਾਰ ਦੇ ਅਚਾਨਕ ਕਿਤੇ ਫੋਟੋ ਉਹ ਵੀ ਵਿੱਚ ਰੱਖ ਦਿੱਤੀ, ਉਹ ਵੀ ਆਈ ਸਾਡੇ ਕੋਲ ਜਿਹੜੀ ਤੁਹਾਨੂੰ ਦਿਖਾਈ ਏ। ਇਹ ਪਰਿਵਾਰ ਜਿਹੜਾ ਨਾ ਇੱਥੇ ਕਲੋਨੀ ਦੇ ਵਿੱਚ ਹੀ ਰਹਿੰਦਾ, ਇਹਨਾਂ ਜਿਹੜਾ ਨਾ ਕ੍ਰਿਸਚਨ ਧਰਮ ਜਿਹੜਾ ਨਾ ਗ੍ਰਹਿਣ ਕਰ ਲਿਆ ਹੈ, ਜਿਸ ਕਰਕੇ ਇਹ ਇਹਨਾਂ ਜਿਹੜਾ ਇਹਨਾਂ ਅਗਨ ਭੇਟ ਕਰ ਦਿੰਦੇ ਜਾਂ ਤਾਂ ਇਹ ਨਾ ਉੱਥੇ ਸੱਟ ਕੇ ਕੂੜੇ ਦੇ ਵਿੱਚ ਇਹਨਾਂ ਨੇ ਬੇਅਦਬੀ ਕੀਤੀ ਏ।
ਤੇ ਕੀ ਕਾਰਵਾਈ ਇਹਨਾਂ ਦੇ ਖਿਲਾਫ ਹੋਣੀ ਚਾਹੀਦੀ ਹੈ ਜਾਂ ਕੀ ਅੱਗੇ ਐਕਸ਼ਨ ਹੋਣਾ?
ਜੋ ਕਾਨੂੰਨੀ ਕਾਰਵਾਈ ਬਣਦੀ ਹੈ ਜੀ ਉਹਦੇ ਇਹਨਾਂ ਦੇ ਜੋ ਵੀ ਕਾਨੂੰਨ ਮੁਤਾਬਕ ਸਜ਼ਾ ਬਣਦੀ ਹੈ ਇਹਨਾਂ ਨੂੰ ਦਿੱਤੀ ਜਾਣੀ ਚਾਹੀਦੀ। ਇਹਨਾਂ ਜਿਹੜਾ ਜੋ ਸਿੱਖ ਧਰਮ ਦੀ ਬੇਅਦਬੀ ਕੀਤੀ ਹੈ ਉਹ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਉੱਥੇ ਆ ਸਾਰੇ?
ਸਾਡੇ ਪਿੰਡ ਦਾ ਮੁੰਡੇ ਉੱਥੇ ਜ਼ਮੀਨ ਹੈ ਨਾ ਉੱਧਰ ਜੀ, ਉਹ ਡੇਲੀ ਉੱਥੋਂ ਲਾਂਘਾ ਟਾਪਾ ਹੈਗਾ, ਉਹਨੇ ਵੇਖਿਆ ਸੀਗਾ ਵੀ ਇਹ ਤੋੜਾ ਕਿਸ ਚੀਜ਼ ਦਾ ਪਿਆ ਹੈ। ਉਹ ਜਦੋਂ ਉਹਨੇ ਖੋਲ੍ਹ ਕੇ ਵੇਖਿਆ ਤੇ ਵਿੱਚ ਇਹ ਸਾਰਾ ਸਮਾਨ ਨਿਕਲਿਆ ਧਾਰਮਿਕ ਸਮਾਨ।
ਮੇਰਾ ਨਾਮ ਕੁਲਵੰਤ ਸਿੰਘ ਜੀ, ਮੈਂ ਪਿੰਡ ਦਾ ਪਿੰਡ ਦਾ ਗ੍ਰੰਥੀ ਸਿੰਘ ਹੈ ਜੀ। ਆਪਣੇ ਨਾ ਪਿੰਡੋਂ ਇੱਕ ਮੁੰਡਾ ਜਾ ਰਿਹਾ ਸੀ ਆਪਣੇ ਖੇਤਾਂ ਨੂੰ, ਉਹਨਾਂ ਮੈਨੂੰ ਫੋਨ ਕੀਤਾ। ਉਹਨਾਂ ਜਾ ਦੇਖਿਆ ਨਾ ਵੀ ਇੱਥੇ ਤੋੜਾ ਪਿਆ ਅਤੇ ਵਿੱਚ ਨਾ ਫੋਟੋ ਫੋਟੋ ਧਾਰਮਿਕ ਬਹੁਤ ਪਈਆਂ ਨੇ ਉਹਦੇ ਵਿੱਚ। ਉਹਨਾਂ ਬਾਅਦ 'ਚ ਮੈਨੂੰ ਫੋਨ ਕੀਤਾ ਜੀ, ਬਾਬਾ ਜੀ ਵੀ ਇੱਥੇ ਵੀ ਆਪਣਾ ਨਾ ਵੀ ਧਾਰਮਿਕ ਫੋਟੋਆਂ ਅਤੇ ਗੁਟਕਾ ਸਾਹਿਬ ਬੇਅਦਬੀ ਕੋਈ ਕਰਕੇ ਗਿਆ ਹੈ, ਵਿੱਚ ਉਹਨਾਂ ਦੇ ਪਰਿਵਾਰ ਦੀ ਫੋਟੋ ਵੀ ਹੈਗੀ ਹੈ, ਪਰ ਉਹ ਕਹਿੰਦੇ ਵੀ ਸਾਡੇ ਸਿਆਣ 'ਚ ਨਹੀਂ ਆਉਂਦੇ, ਤੁਸੀਂ ਵੇਖੋ ਵੀ ਕੀ ਹੈ। ਬਾਅਦ 'ਚੋਂ ਫਿਰ ਉੱਥੋਂ ਅਸੀਂ ਸਮਾਨ ਇੱਥੇ ਲੈਣ ਦਾ, ਜਦੋਂ ਸਾਰਾ ਖੋਲ੍ਹ ਕੇ ਵੇਖਿਆ ਤੇ ਵਿੱਚੋਂ ਫੋਟੋ ਉਹਨਾਂ ਦੇ ਪਰਿਵਾਰ ਦੀ ਨਿਕਲੀ। ਉਹ ਪਰਿਵਾਰ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਉਹ ਪਹਿਲਾਂ ਆਪਣੇ ਕੋਲ ਇੱਥੋਂ ਸੁਖਮਨੀ ਸਾਹਿਬ ਦਾ ਪਾਠ ਤਕਰੀਬਨ ਗੁਰਦੁਆਰਾ ਸਾਹਿਬ ਤੋਂ ਕਰਾਉਂਦੇ ਆ, ਇੱਥੇ ਆਉਂਦੇ ਸੀ ਪਹਿਲਾਂ।
ਤੇ ਹੁਣ ਉਹਨਾਂ ਦੇ ਆਸੇ-ਪਾਸੇ ਪਤਾ ਕਰਨ ਤੇ ਪਤਾ ਲੱਗਾ ਵੀ ਉਹਨਾਂ ਨੇ ਕ੍ਰਿਸਚਨ ਧਰਮ ਅਪਣਾਇਆ ਹੈ, ਜਿਸ ਕਰਕੇ ਵੀ ਉਹਨਾਂ ਇਹ ਬੇਅਦਬੀ ਸਾਰੀ ਕੀਤੀ ਹੈ। ਤੇ ਉੱਥੋਂ ਸਾਰਾ ਸਮਾਨ ਚੱਕ ਕੇ ਫਿਰ ਅਸੀਂ ਇੱਥੇ ਲੈਂਦਾ ਜੀ।
ਤੇ ਵਿੱਚੋਂ ਕੀ ਕੀ ਸਮਾਨ ਨਿਕਲਿਆ?
ਸਮਾਨ ਦੇ ਵਿੱਚੋਂ ਤਕਰੀਬਨ ਦਸਾਂ ਗੁਰੂਆਂ ਦੀਆਂ ਫੋਟੋਆਂ, ਬਾਬਾ ਦੀਪ ਸਿੰਘ ਦੀ ਫੋਟੋ ਹੈ ਜੀ, ਦੇਵੀ ਦੇਵਤਿਆਂ ਦੀਆਂ ਫੋਟੋਆਂ ਨੇ ਤੇ ਹੋਰ ਸ੍ਰੀ ਸਾਹਿਬ ਨਿਕਲੇ ਆ, ਕੇਸ ਜਿਹੜੇ ਉਹਨਾਂ ਵਾਹ ਵਾਹ ਕੇ ਰੱਖੇ ਨੇ ਉਹ ਨਿਕਲੇ ਨੇ, ਗੁਟਕਾ ਸਾਹਿਬ ਨਿਕਲੇ ਨੇ, ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਹੈ ਜੀ, ਜਪਜੀ ਸਾਹਿਬ ਦਾ ਤੇ ਹਿੰਦੂ ਦੇਵੀ ਦੇਵਤਿਆਂ ਦੇ ਨਾਲ ਸਰੂਪ ਨੇ।
ਹਿੰਦੂ ਦੇਵਤੇ
ਜੋ ਵੀ ਉਹਨਾਂ ਦੇ ਘਰੇ ਵੀ ਸਮੱਗਰੀ ਧਾਰਮਿਕ ਸੀ ਉਹ ਸਾਰੀ ਉਹਨਾਂ ਕਢਾ ਕੇ ਤੇ ਬਾਹਰ ਸਟਾ ਤੀ।
ਕਿੱਥੋਂ ਮਿਲੀ, ਕਿੱਥੋਂ ਹੈ?
ਇਹ ਮਿਲੀ ਆਪਣੇ ਪਿੰਡ ਦੇ ਨਾਲ ਹੀ ਏ, ਬਾਹਰ ਉੱਥੇ ਪੀਰ ਦੀ ਜਗ੍ਹਾ ਬਣੀ ਹੋਈ ਏ, ਉਹਦੇ ਬੇਰੀ ਦੇ ਥੱਲੇ ਉੱਥੇ ਸੀਵਰੇਜ ਦਾ ਢੱਕਣ ਹੈ ਜੀ, ਉਹ ਗੰਦ ਦੇ ਵਿੱਚ ਉੱਥੇ ਸੱਟ ਆਏ ਨੇ ਸਾਰਾ ਕੁਛ।
ਆਹ ਇੱਕ ਸ੍ਰੀ ਸਾਹਿਬ ਆ ਦੇਖੋ ਜੀ, ਆਹ ਅਲਮਾਰੀ ਵਗੈਰਾ, ਆਹ ਮਾਤਾ ਦੀਆਂ ਫੋਟੋ ਵਿੱਚੇ ਨੇ।
ਆਹ ਮਾਤਾ ਦੀਆਂ ਫੋਟੋ ਵੀ,
ਆਹ ਜਲ ਜਲ ਗੁਰਦੁਆਰਾ ਗੁਰਦੁਆਰਾ ਸਾਹਿਬ ਦਾ ਜਲ,
ਆਹ ਕੜੇ ਨੇ, ਰੁਮਾਲਾ ਸਾਹਿਬ,
ਆਹ ਕੜੇ, ਹਾਂ
ਆ ਵਾਲ ਵੀ ਪਾ ਪਾ ਕੇ ਸਾਰੇ ਉਹਦੇ ਉੱਤੇ ਸੱਟੇ ਨੇ।
ਆਹ ਦੀਵੇ ਵਗੈਰਾ, ਆਹ ਦੇਖੋ ਆਹ ਆਹ ਛੋਟਾ ਸ੍ਰੀ ਸਾਹਿਬ, ਆਹ ਜੋਤਾਂ ਜਗ੍ਹਾ ਧੂਫਾ ਲਾਉਣ ਵਾਲਾ ਆਹ ਸਮੱਗਰੀ ਸਾਰੀ।
ਨਿੱਕਾ ਸ੍ਰੀ ਸਾਹਿਬ ਹੈ, ਸਰੂਪ ਸਾਰੇ ਵਿੱਚ ਹੋਏ ਪਏ।
ਆਹ ਦੇਖੋ ਬਾਬਾ ਦੀਪ ਸਿੰਘ ਦੀ ਛੋਟੀ ਫੋਟੋ। ਬਾਕੀ ਆਹ ਸਰੂਪ ਹੈ, ਇਹਨਾਂ ਦੇ ਲੈ ਲਓ। ਆਹ ਦੇਖੋ
ਸਰੂਪ ਕੱਲੇ ਕੱਲੇ ਕਰ
ਕੱਲ ਕੱਚ ਜੀ।
ਹਾਂ ਆਹ ਉਹਨਾਂ ਦੇ ਪਰਿਵਾਰ ਦੀ ਫੋਟੋ ਹੈ ਜਿੱਥੋਂ ਸਿਆਣੇ ਗਏ ਨੇ।
ਆ ਆ ਪਰਿਵਾਰ ਹੈ ਜੀ
ਕਿਹੜੀ? ਇਹ ਉਹਨਾਂ ਦੇ ਪਰਿਵਾਰ ਦੀ ਹੈ ਜੀ,
ਅੱਛਾ, ਜਿਨ੍ਹਾਂ ਨੇ ਗੁਰ ਬਣਾਇਆ।
ਜਿਨ੍ਹਾਂ ਸੱਟਿਆ।
ਜਿਨ੍ਹਾਂ ਜਿਨ੍ਹਾਂ ਬੇਅਦਬੀ ਕੀਤੀ।
ਹਾਂਜੀ ਹਾਂਜੀ।
ਅੱਛਾ, ਜਿਨ੍ਹਾਂ ਬੇਅਦਬੀ ਕੀਤੀ ਹੈ।
ਸੁਖਮਨੀ ਸਾਹਿਬ ਦਾ ਗੁਟਕਾ ਹੈ ਜੀ,
ਇੱਕ ਮਿੰਟ ਜਿਹਾ ਮਾੜਾ ਕੱਚ ਆ ਕੱਚ ਪੈਰ ਨਾ ਲੱਗੇ।
ਨਿਤਨੇਮ ਦਾ ਜੀ। ਆਹ ਧਾਰਮਿਕ ਪੁਸਤਕਾਂ,
ਉਹਨੇ ਕਰ ਲੈਣੇ ਬਾਅਦ ਚ।
ਆਹ ਦਾ ਬਾਬਾ ਦੀਪ ਸਿੰਘ ਦੇ ਛੋਟੀ ਫੋਟੋ, ਆਹ ਦੇਖੋ ਹਿੰਦੂ ਹਿੰਦੂ ਧਰਮ ਦੀਆਂ ਫੋਟੋ, ਆਹ ਆਹ ਦੇਖੋ ਆਹ ਬਾਬਾ ਦੀਪ ਸਿੰਘ ਦੀ ਗਾਈ।
ਦਸਾਂ ਗੁਰੂਆਂ ਦੀ ਫੋਟੋ ਬੜੀ ਵਾਂਦੇ ਰਹਿਣ ਸਾਰੇ ਇਕੱਠੇ ਕਰਕੇ ਤੇ ਵੀ ਇਹਨਾਂ ਵੇਖਣ ਭੇਟ ਨਹੀਂ ਕੀਤੇ, ਸਾਰਾ ਕੁਛ ਉਵੇਂ ਸੱਟ ਦਿੱਤਾ ਨੇ।
ਇਹ ਸਿੱਖ ਸੀਗੇ ਪਹਿਲੇ
ਹਾਂਜੀ ਹਾਂਜੀ, ਪਰਿਵਾਰ ਦੇ ਵਿੱਚੋਂ ਤਿੰਨ ਜੀਆਂ ਨੇ ਅੰਮ੍ਰਿਤਧਾਰੀ ਸੀਗੇ ਜੀ।
ਪਹਿਲਾਂ ਵੀ ਹੈਗੇ ਨੇ ਮਜ਼੍ਹਬੀ ਸਿੰਘ ਨੇ, ਹੈਗੇ ਮਜ਼੍ਹਬੀ ਸਿੰਘ ਨੇ, ਪਰ ਅਹ, ਵੀ ਸਿੱਖ ਧਰਮ ਨਾਲ ਥੋੜ੍ਹਾ ਰਿਲੇਟਡ ਵੀ ਇਸੇ ਪਾਸੇ ਹੀ ਵੀ ਆਉਂਦੇ ਸੀ, ਪਾਠ ਪੂਠ ਇੱਥੇ ਕਰਾਉਂਦੇ ਹੁੰਦੇ ਸੀ।
ਨਹੀਂ, ਅੰਮ੍ਰਿਤਧਾਰੀ ਵੀ ਸੀ ਨਾ ਦੋ ਤਿੰਨ ਜਣੇ।
ਅੰਮ- ਅੰਮ੍ਰਿਤਧਾਰੀ ਇਹਨਾਂ ਦੀ ਮਾਤਾ ਵੀ ਅੰਮ੍ਰਿਤਧਾਰੀ ਹੈ ਤੇ ਇਹਨਾਂ ਦੇ ਅਗਾਂਹ ਬੱਚੇ ਨੇ ਜਿਹੜੇ ਉਹ ਵੀ ਇੱਕ ਅੰਮ੍ਰਿਤਧਾਰੀ ਸੀ ਬੱਚਾ ਵੀ ਇਹਨਾਂ ਦਾ।
ਹਾਂ, ਵਿੱਚ ਪਰਿਵਾਰ ਚੋਂ ਦੋ।
ਤੇ ਹੁਣ ਇਹਨਾਂ ਨੇ ਕ੍ਰਿਸਚਨ ਧਰਮ ਅਪਣਾ ਲਿਆ।
ਵੀ ਕ੍ਰਿਸਚਨ ਧਰਮ ਇਹਨਾਂ ਹੁਣ ਵੀ ਅਹ, ਕੀਤਾ ਇਹਨਾਂ ਉਧਰ, ਹਾਂ ਉਧਰ ਗ੍ਰਹਿਣ ਕਰ ਲਿਆ ਧਰਮ ਤੇ ਇਹ ਤੇ ਇਸ ਕਰਕੇ ਬੇਅਦਬੀ ਕੀਤੀ ਉਹਨਾਂ ਨੇ।
ਹਾਂਜੀ, ਗ੍ਰਹਿਣ ਕਰ ਲਿਆ।
ਇਹ ਕਿੱਥੋਂ ਮਿਲਿਆ ਸਮਾਨ ਸਾਰਾ ਤੁਹਾਨੂੰ?
ਇਹ ਪਿੰਡ ਤੋਂ ਬਾਹਰ ਜਿਹੜਾ ਨਾ ਜੀ ਉਹ ਸੀਵਰੇਜ ਦੇ ਉੱਤੇ ਪਿਆ ਸੀ ਕੂੜਾ ਕਰਕਟ ਦੇ ਵਿੱਚ।
ਇਹ ਸਮਾਨ ਜੀ ਸੀਵਰੇਜ ਦੇ ਢੱਕਣ ਦੇ ਉੱਪਰ ਉੱਥੇ ਨਾ ਵੀ ਗੰਦ ਦੇ ਵਿੱਚ ਹੀ ਸੱਟ ਹੈ ਸਾਰਾ ਸਮਾਨ।
ਬੜਾ ਪਾਸੇ ਹੋਣਾ ਜੀ।
ਪਾਸੇ ਬਾਹਰ ਹੋ, ਬਾਹਰ ਹੋ।
ਤੁਸੀਂ ਜਿਹੜੇ ਮੁੰਡੇ ਆਪਣੇ ਤੁਸੀਂ
ਕੀ ਕਾਰਵਾਈ ਕੀ ਹੋਈ?